ਪਿਛਲੇ ਇੱਕ ਦਹਾਕੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਸਭ ਤੋਂ ਵੱਡੀ ਸਮੱਸਿਆ ਨਸ਼ਿਆਂ ਦੀ ਹੈ ਤੇ ਇਹ ਵੀ ਕਿਹਾ ਜਾਣ ਲੱਗਦਾ ਹੈ ਕਿ ਪੰਜਾਬ ਵਿੱਚ ਨਸ਼ਿਆਂ ਦਾ ਛੇਵਾ ਦਰਿਆ ਵੀ ਬਿੰਦ ਹੈ ਹਾਲਾਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਇਸ ਸਮੱਸਿਆ ਤੇ ਠੱਲ ਪਾਉਣ ਦੇ ਲਈ ਵੱਡੀਆਂ ਚੁਣੌਤੀਆਂ ਵੀ ਨੇ ਸਰਕਾਰ ਸਾਹਮਣੇ ਵੀ ਅਤੇ ਸਮਾਜ ਸਾਹਮਣੇ ਵੀ ਤੇ ਇੱਕ ਬਹੁਤ ਵੱਡਾ ਯਤਨ ਕਮਲਾ ਨਹਿਰੂ ਪਾ ਜਿੱਥੇ ਕਿ ਅੱਜ ਨਸ਼ਿਆਂ ਦੇ ਵਿਰੋਧ ਇੱਕ ਬੇਨ ਦੀ ਕੀਤੀ ਗਈ ਹੈ ਔਰ ਇਸ ਮੌਕੇ ਖਾਸ ਤੌਰ ਤੇ ਮੁੱਖ ਮਹਿਮਾਨ ਵਜੋ ਸ਼ਾਮਲ ਹੋਏ ਫਗਵਾੜਾ ਦੇ ਐਸਪੀ ਰਪਿੰਦਰ ਕੌਰ ਪੱਟੀ ਰਪਿੰਦਰ ਕੌਰ ਪੱਟੀ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਜਿੱਥੇ ਗ੍ਰਾਸ ਰੂਟ ਤੇ ਫੈਲੇ ਹੋਏ ਨਸ਼ਿਆਂ ਦੇ ਇਸ ਵੱਡੇ ਨੈਕਸਸ ਬਾਰੇ ਚਾਨਣਾ ਪਾਇਆ ਉੱਥੇ ਨਾਲ ਹੀ ਉਹਨਾਂ ਨੇ ਟੀਚਰਾਂ ਨੂੰ ਜਾਗਰੂਕ ਕੀਤਾ ਕਿ ਉਹ ਵਿਦਿਆਰਥੀਆਂ ਨੂੰ ਸਿੱਖਿਆ ਦੇ ਨਾਲ ਨਾਲ ਨਸ਼ਿਆਂ ਦੇ ਵਿਰੁੱਧ ਵੀ ਜihad ਛੇਰਨ ਦੀ ਪ੍ਰੇਰਨਾ ਦੇਣ ਇਸ ਮੌਕੇ ਉਹਨਾਂ ਕਮਲਾ 네ਰੂ ਪਬਲਿਕ ਸਕੂਲ ਵੱਲੋਂ ਕੀਤੇ ਇਸ ਯਤਨ ਦੀ ਸ਼ਲਾਘਾ ਕਰਦਿਆ ਕਿਹਾ ਕਿ ਇਹ ਯਤਨ ਆਉਣ ਵਾਲੇ ਸਮੇਂ ਵਿੱਚ ਬੇਹਦ ਸਾਰਥਕ ਨਤੀਜੇ ਕੱਢੇਗਾ ਤੇ ਤੇ ਦਰ ਤੇ ਸ਼ਾਮਲ ਹੋਏ ਕਮਲਾ ਨਰੂ ਪਬਲਿਕ ਸਕੂਲ ਮੈਨੇਜਿੰਗ ਕਮੇਟੀ ਦੇ ਪ੍ਰਧਾਨ ਪੰਕਜ ਸਰਦਾਨਾ ਨੇ ਕਿਹਾ ਹੈ ਕਿ ਸਕੂਲ ਹਮੇਸ਼ਾ ਹੀ ਮੌਲਿਕ ਅਤੇ ਨੈਤਿਕ ਸਿੱਖਿਆ ਦੇ ਨਾਲ ਵਿਦਿਆਰਥੀਆਂ ਨੂੰ ਆਉਣ ਵਾਲੀਆਂ ਚੁਣੌਤੀਆਂ ਤੋਂ ਜਾਗਰੂਕ ਕਰਾਂਦਾ ਹੈ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਸ਼ਿਆਂ ਨੂੰ ਰੋਕਣ ਦੇ ਲਈ ਸਕੂਲ ਵੱਲੋਂ ਮਹਿਮ ਲਗਾਤਾਰ ਜਾਰੀ ਰੱਖੀ ਜਾਏਗੀ ਇਸ ਮੌਕੇ ਕੁੰਜੀਵਤ ਭਾਸ਼ਣ ਦਿੰਦੇ ਆ ਪ੍ਰਿੰਸੀਪਲ ਇਕੇ ਟਿਲੋ ਨੇ ਜਿੱਥੇ ਨਸ਼ਿਆਂ ਦੇ ਅਲੱਗ-ਅਲੱਗ ਪਲੇਟਫਾਰਮਾਂ ਦੀ ਗੱਲ ਕੀਤੀ ਉੱਥੇ ਨਾਲ ਹੀ ਉਹਨਾਂ ਸਮਾਜ ਦੇ ਵਿੱਚ ਫੈਲੀਆਂ ਹੋਈ ਇਸ ਕ੍ਰਿਤੀ ਨੂੰ ਖਤਮ ਕਰਨ ਦੇ ਲਈ ਆਪਣਾ ਯੋਗਦਾਨ ਪਾਉਣ ਦੇ ਨਾਮ ਨਾਲ ਅਧਿਆਪਕਾਂ ਨੂੰ ਵੀ ਸੁਚੇਤ ਕੀਤਾ ਕਿ ਉਹ ਵਿਦਿਆਰਥੀਆਂ ਨੂੰ ਇਸ ਬਾਰੇ ਜਾਗਰੂਕ ਕਰਨ ਇਸ ਵੱਡੇ ਸੈਮੀਨਾਰ ਦੇ ਵਿੱਚ ਅੱਜ ਜਲੰਧਰ ਲੁਧਿਆਣਾ ਅਤੇ ਰਾਜਗਮਾਲ ਤੋਂ ਆਏ ਅਧਿਆਪਕਾਂ ਨੇ ਵੀ ਹਿੱਸਾ ਲਿਆ ਸੈਮੀਨਾਰ ਦਾ ਹਾਸਲ ਇਹ ਵੀ ਰਿਹਾ ਕਿ ਇਸ ਸੈਮੀਨਾਰ ਦੇ ਵਿੱਚ ਜਿੱਥੇ ਸੰਜੀਦਾ ਤੌਰ ਤੇ ਇਹ ਚਰਚਾ ਕੀਤੀ ਗਈ ਕਿ ਅਧਿਆਪਕ ਕੀ ਵੱਡਾ ਰੋਲ ਅਦਾ ਕਰ ਸਕਦੇ ਨੇ ਨਸ਼ਿਆਂ ਨੂੰ ਰੋਕਣ ਲਈ ਉੱਥੇ ਨਾਲ ਹੀ ਅਧਿਆਪਕਾਂ ਨੇ ਵੀ ਸੌ ਚੱਕੀ ਆਉਣ ਵਾਲੇ ਸਮੇਂ ਵਿੱਚ ਉਹ ਆਪਣੀ ਬੰਦੀ ਜ਼ਿੰਮੇਵਾਰੀ ਨੂੰ ਜ਼ਰੂਰ ਨਿਭਾਣਗੇ ਦੇਖਦੇ ਆਂ ਦੀ ਫਗਵਾੜਾ ਹੈਡਲਾਈਨ ਲਾਈਵ ਵੱਲੋਂ ਇਸ ਸੈਮੀਨਾਰ ਦੇ ਵਿਸ਼ੇਸ਼ ਅੰਸ਼ ਇਸ਼ੂਜ਼ ਵੀ ਇਸ ਨੂੰ ਮੈਂ ਇਸ਼ੂਜ਼ ਆ ਰਹੇ ਤੇ ਵੀ ਆਮ ਦੇਰ ਐਂਡ ਆਈ ਊਡ ਅਪਰੀਸ਼ੀਏਟ ਵੈਸਨਾ ਸਕੂਲ ਔਲਰੇਡੀ ਬਹੁਤ ਹੀ ਅਵੇਕਡ ਹੈ ਬਿਕਾਜ਼ ਯੂ ਆਲ ਆਰ ਲੱਕੀ ਟੂ ਹੈਵ ਅ ਪ੍ਰਿੰਸੀਪਲ ਲਾਈਕ ਮੈਮ So already to see way head on. I was surprised to see the school, I was surprised to know the UN and RB associated and it was a pleasant surprise. So you guys are already way head lucky to be part of this school's faculty. They is, uh, and all my beloved educators from KNPS and all the educators who have travelled from far and wide and come to this school. I'm really, really indebted this is a very serious and an important session a session which is a need of the hour a session which gives us some extra responsibility to shoulder when it comes to our children our very own children so this presentation has been prepared as a capacity building of educators to understand what is this drugs so uh, if i look at the, the entire presentation as such the objective is to make everybody familiar what do you mean by drugs what are the types of drugs which are the reality of the addiction the reality is addiction its isolation it is a lost world for the child so it is nothing cool nothing good but it is something which brings lots of isolation for the child what starts as curiosity or as peer pressure quickly spirals into dependency but to depend with the. father not only individuals drug abuse it affects families it affects communities and it affects schools also and now the time has come when schools are also being affected there was a time they would say a border area they would but now the border area is a border area but far away from the

a uh, message from us <laughs> uh, so please figure the contact group baki and upon uh, sending that here the gym wise sessions we will keep on uh, any queries you have any any doubts